ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹਰਿਆਣਾ ਦੀ ਜਦੋਂ ਇਲੈਕਸ਼ਨ ਹੋਈ, ਐਗਜ਼ੈਕਟ ਪੋਲ ਆਏ, ਸਭ ਨੂੰ ਇਹ ਆਸ ਸੀ ਕਿ ਕਾਂਗਰਸ ਜਿੱਤੂਗੀ, ਲੇਕਿਨ ਵੱਡੀ ਗਿਣਤੀ ਦੇ ਵਿੱਚ ਜਿੱਤਿਆ ਕੌਣ? ਭਾਰਤੀ ਜਨਤਾ ਪਾਰਟੀ। ਇਹੀ ਹਾਲ ਮਹਾਰਾਸ਼ਟਰ 'ਚ ਹੋਇਆ। ਮਹਾਰਾਸ਼ਟਰ ਤਾਂ ਬਹੁਤ ਹੀ ਵੱਡੀ ਜਿੱਤ ਪ੍ਰਾਪਤ ਕੀਤੀ ਹੈ, ਵੱਡੀ ਸਟੇਟ ਹੈ ਦੇਸ਼ ਦੀ ਜਿਹਦੇ 'ਚ ਭਾਰਤੀ ਜਨਤਾ ਪਾਰਟੀ ਜਿੱਤੀ। ਇਹਨਾਂ ਜਿੱਤਾਂ ਤੋਂ ਬਾਅਦ ਫਿਰ ਇੱਕ ਮਸਲਾ ਉੱਠਦਾ ਹੈ ਕਿ ਜੀ ਈਵੀਐਮ ਦੇ ਵਿੱਚ ਹੇਰਾ ਫੇਰੀ ਹੈ, ਭਾਰਤੀ ਜਨਤਾ ਪਾਰਟੀ ਨਹੀਂ ਜਿੱਤੀ। ਸੰਜੇ ਰਾਉਤ ਨੇ ਤਾਂ ਰਿਜ਼ਲਟ ਚਲਦੇ ਚਲਦੇ ਇਹ ਕਹਿਤਾ ਸੀ ਕਿ ਈਵੀਐਮ ਕੀ ਜੀਤ ਹੋ ਰਹੀ ਹੈ ਜੀ, ਜੇ ਭਾਰਤੀ ਜਨਤਾ ਪਾਰਟੀ ਨਹੀਂ ਜਿੱਤ ਰਹੀ। ਇਹ ਕੰਟਰੋਵਰਸੀ ਲਗਾਤਾਰ ਚੱਲਦੀ ਹੈ। ਹੁਣ ਜਿਹੜਾ ਬੰਦਾ ਇਹ ਦਾਅਵਾ ਕਰਦਾ ਕਿ ਚੌਦਾਂ ਦੇ ਵਿੱਚ ਮੈਂ ਮੋਦੀ ਸਾਹਿਬ ਨੂੰ ਈਵੀਐਮ ਹੈਕ ਕਰਕੇ ਜਿਤਾਇਆ ਸੀ, ਸੈਯਦ ਸ਼ੂਜਾ, ਉਹ 'ਤੇ ਐਫ ਆਈ ਆਰ ਹੋਈ ਹੈ ਚੋਣ ਕਮਿਸ਼ਨ ਦੀ ਸ਼ਿਕਾਇਤ ਤੇ। ਹੋਰ ਕੀ ਹੈ ਸਾਰਾ ਸਿਲਸਿਲਾ, ਇਹ ਤੇ ਆਪਾਂ ਗੱਲ ਕਰਨੀ ਹੈ। ਤੇ ਹੋਰ ਇੱਕ ਦੋ ਖਬਰਾਂ ਬਹੁਤ ਅਹਿਮ ਨੇ, ਜਿਵੇਂ ਮੋਹਨ ਭਾਗਵਤ ਸਾਹਿਬ ਕਹਿੰਦੇ ਤਿੰਨ ਬੱਚੇ ਘੱਟੋ ਘੱਟ ਪੈਦਾ ਕਰੋ, ਤੇ ਨਾਲ ਆਪਾਂ ਸੁਖਪਾਲ ਖਹਿਰਾ ਨੇ ਕੀ ਕਿਹਾ ਇੱਕ ਵਾਰ ਫੇਰ ਇਹ ਸਾਰੀ ਗੱਲਬਾਤ ਕਰਦੇ ਹਾਂ। ਲੇਕਿਨ ਇਸ ਤੋਂ ਪਹਿਲਾਂ ਮੈਂ ਤੁਹਾਨੂੰ ਯਾਦ ਕਰਾ ਦਾਂ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਈਵੀਐਮ ਦਾ ਮਾਮਲਾ ਜਿਹੜਾ ਨਾ, ਇਹ ਸੱਚਮੁੱਚ ਹੀ ਉਸ ਵੇਲੇ ਹੋਰ ਵੀ ਤੂਲ ਫੜ ਲਏ ਇਸਨੇ ਜਦੋਂ ਐਲਨ ਮਸਕ ਨੇ ਕਿਹਾ ਸੀ ਕਿ ਈਵੀਐਮ ਜਿਹੜੀ ਹੈ ਹੈਕ ਕੀਤੀ ਜਾ ਸਕਦੀ ਹੈ। ਹਾਲਾਂਕਿ ਸਾਡੇ ਦੇਸ਼ ਦੀ ਸੁਪਰੀਮ ਕੋਰਟ ਨੇ ਫੈਸਲਾ ਇਹਦੇ ਹੱਕ 'ਚ ਨਹੀਂ ਸੁਣਾਇਆ। ਉਹ ਇਹ ਕਹਿੰਦੇ ਨੇ, ਕਿਉਂਕਿ ਸੁਪਰੀਮ ਕੋਰਟ ਨੇ ਤਾਂ ਸਬੂਤ ਦੇਖਣਾ ਹੁੰਦਾ, ਉਹ ਇਹ ਕਹਿੰਦੇ ਨੇ ਕਿ ਜੀ ਇਹ ਜਦੋਂ ਹਾਰ ਜਾਂਦੇ ਨੇ ਉਦੋਂ ਕਹਿ ਦਿੰਦੇ ਨੇ ਕਿ ਜੀ ਈਵੀਐਮ ਨਾਲ ਇਸ ਤਰ੍ਹਾਂ ਛੇੜਛਾੜ ਹੋਈ ਹੈ। ਪਰ ਮਸਲਾ ਇੰਨੀ ਜਲਦੀ ਸੁਲਝਣ ਨਾਲ ਲੋਕਾਂ ਦੇ ਮਨਾਂ 'ਚ ਜਿੰਨਾ ਚਿਰ ਇਨਸਾਫ ਨਾ ਲੱਗੇ ਨਾ, ਉਨਾ ਚਿਰ ਗੱਲ ਨਹੀਂ ਬਣਦੀ ਹੁੰਦੀ। ਲੋਕ ਜ਼ਰੂਰ ਇਹ ਸਮਝਦੇ ਨੇ ਤੇ ਉਹਨੂੰ ਹਵਾ ਦਿੱਤੀ ਜਾਂ ਉਹਦੇ 'ਚ ਦਾਅਵੇ ਕੀਤੇ ਇੱਕ ਹੈਕਰ ਹੈ ਸੈਯਦ ਸ਼ੂਜਾ। ਸੈਯਦ ਸ਼ੂਜਾ ਜਿਹਨੇ ਅਮਰੀਕਾ 'ਚ ਵੀ ਕੰਮ ਕੀਤਾ, ਜਿਸ ਨੇ ਲੰਡਨ ਦੇ ਵਿੱਚ ਦੋ ਹਜ਼ਾਰ ਉੱਨੀ 'ਚ ਇਹੋ ਜਿਹੀ ਦਾਅਵਾ ਕੀਤਾ ਸੀ, ਜਿਹੜਾ ਜਦੋਂ ਈਵੀਐਮ ਮਸ਼ੀਨ ਬਣ ਰਹੀ ਸੀ ਉਹ ਬਣਾਉਣ ਵਾਲੀ ਟੀਮ ਦਾ ਮੈਂਬਰ ਸੀ, ਈਵੀਐਮ ਬਣਾਉਣ ਵਾਲੀ ਟੀਮ ਦਾ ਮੈਂਬਰ ਸੀ ਉਹ। ਉਹ ਬੰਦੇ ਨੇ ਹੁਣ ਉਹਨੂੰ ਹੁਣ ਉਹਦੇ ਖਿਲਾਫ ਐਫ ਆਈ ਆਰ ਹੋਈ ਹੈ ਲੌਜ ਦੱਖਣੀ ਮੁੰਬਈ ਦੇ ਵਿੱਚ। ਚੋਣ ਕਮਿਸ਼ਨ ਨੇ ਉਹਦੀ ਸ਼ਿਕਾਇਤ ਕੀਤੀ ਹੈ। ਕਾਰਨ ਕੀ ਹੈ, ਕਿਉਂ ਸ਼ਿਕਾਇਤ ਕੀਤੀ? ਅਸਲ ਦੇ ਵਿੱਚ ਚੌਦਾਂ ਨਵੰਬਰ ਨੂੰ ਉਹਨੇ ਇੱਕ ਵੀਡੀਓ ਬਣਾ ਕੇ ਪਾਈ ਜਿਹੜੀ ਵਾਇਰਲ ਹੋ ਗਈ ਹੋਣੀ ਸੀ। ਮਹਾਰਾਸ਼ਟਰ ਦੀ ਚੋਣ ਤੋਂ ਬਾਅਦ ਇਹ ਚਰਚਾ 'ਚ ਜ਼ਿਆਦਾ ਆ ਗਈ। ਕੀ ਕਿਹਾ ਉਹਨੇ? ਉਹ ਕਹਿੰਦੇ ਜਿਹੜੀ ਮਹਾਰਾਸ਼ਟਰ ਦੀ ਚੋਣ ਹੈ ਨਾ, ਇਹ ਈਵੀਐਮ ਨੂੰ ਹੈਕ ਕਰਕੇ ਜਿੱਤੀ ਗਈ ਹੈ। ਮੈਂ ਕਹਿੰਦੇ ਈਵੀਐਮ ਨੂੰ ਹੈਕ ਕਰ ਸਕਦਾ। ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਦਿਓ ਮੈਨੂੰ ਤਰਵੰਜਾ ਕਰੋੜ, ਮੈਂ ਤਰੇਹਠ ਜਿਹੜੇ ਹਲਕਿਆਂ 'ਚ ਤਰਵੰਜਾ ਕਰੋੜ 'ਚ ਜਿਤਾ ਦੂੰ ਤੁਹਾਨੂੰ। ਇਹ ਉਹਦਾ ਦਾਅਵਾ ਸੀ। ਇਹ ਦਾਅਵਾ ਕੋਈ ਪਹਿਲੀ ਵਾਰ ਨਹੀਂ, ਇੱਥੇ ਵੀ ਪੰਜਾਬ 'ਚ ਵੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਸੀ। ਕਹਿੰਦਾ ਸਾਨੂੰ ਇੱਕ ਬੰਦਾ ਕਹਿੰਦਾ ਵੀ ਤੁਸੀਂ ਦੋ ਕਰੋੜ ਮੈਨੂੰ ਕੰਸਟੀਚੁਐਂਸੀ ਦੇ ਦਿਓ, ਮੈਂ ਤੁਹਾਨੂੰ ਜਿਤਾ ਦੂੰਗਾ। ਤੇ ਉਹ ਰੌਲੇ ਤਾਂ ਉਦੋਂ ਵੀ ਪੈਂਦੇ ਨੇ ਜੀ, ਛੇ ਪਰਸੈਂਟ ਵੱਧ ਗਈਆਂ ਜੀ ਵੋਟਾਂ, ਉਦੋਂ ਇਹ ਨਹੀਂ ਹੋਇਆ। ਕਿ ਰੌਲਾ ਤਾਂ ਹਰ ਇੱਕ ਇਲੈਕਸ਼ਨ 'ਚ ਪੈਂਦਾ। ਹੁਣ ਇਹ ਗੱਲ ਕਿਉਂ ਹੋ ਗਈ ਅੱਗ- ਆ ਗਈ ਅੱਗੇ? ਕਿਉਂਕਿ ਚੋਣ ਕਮਿਸ਼ਨ ਨੇ ਉਹ 'ਤੇ ਸ਼ਿਕਾਇਤ ਕਰਤੀ। ਹੁਣ ਬੀ ਐਨ ਐਸ ਤੇ I T act ਦੇ ਵਿੱਚ ਉਹ ਉਲਝ ਗਿਆ ਸੈਯਦ ਸ਼ੁਜਾ। ਹੁਣ ਇਹ ਕਹਿੰਦਾ, ਜਿਹੜੀ ਸਭ ਤੋਂ ਵੱਡੀ ਗੱਲ ਉਹਨੇ ਕੀਤੀ, ਉਹ ਕਹਿੰਦਾ ਜਿਹੜੀ ਚੌਦਾਂ ਦੀ ਜਿੱਤ ਹੈ ਨਾ ਮੋਦੀ ਸਾਹਿਬ ਦੀ, ਉਹ ਮੈਂ ਕਰਾਈ ਹੈ, ਉਦੋਂ ਹੈਕ ਕੀਤੀ ਗਈ ਸੀ ਉਹ ਚੋਣ। ਹੁਣ ਸੱਚ ਕੀ ਹੈ ਇਹ ਨਹੀਂ ਪਤਾ। ਸੁਪਰੀਮ ਕੋਰਟ ਕਹਿੰਦੀ ਹੈ ਸਾਡੀ ਕਿ ਜੀ ਇਹ ਇਹਦਾ ਕੋਈ ਮਤਲਬ ਨਹੀਂ ਈਵੀਐਮ ਦਾ। ਜਦੋਂ ਹਾਰ ਜਾਂਦੇ ਨੇ ਪਾਰਟੀਆਂ ਉਦੋਂ ਇਹ ਕਹਿੰਦੀਆਂ ਨੇ ਇਸ ਤਰ੍ਹਾਂ ਦੀ ਕੋਈ ਗੱਲ, ਉਹ ਕਹਿੰਦੇ ਨਹੀਂ ਹੈ। ਹੁਣ ਇਸ ਵੇਲੇ ਮਸਲਾ ਉਲਝਿਆ ਹੋਇਆ ਹੈ, ਇਹ ਸਮਝ ਕੇ ਕਿ ਲੋਕ ਇਹ ਸਮਝਦੇ ਨੇ ਵੀ ਕੁਛ ਤਾਂ ਕੁਛ ਤਾਂ ਹੈ। ਤੇ ਖਾਸ ਤੌਰ ਤੇ ਉਦੋਂ ਬਲ ਮਿਲਿਆ ਲੋਕਾਂ ਨੂੰ ਜਦੋਂ ਐਲਨ ਮਸਕ ਵਰਗਾ ਬੰਦਾ ਇਹ ਗੱਲ ਕਹਿ ਰਿਹਾ। ਐਲਨ ਮਸਕ ਨੇ ਵੀ ਤਾਂ ਕੀਤੀ, ਉਹ ਟਰੰਪ ਦਾ ਬੰਦਾ ਹੈ, ਟਰੰਪ ਦੀ ਮਦਦ ਕਰ ਰਿਹਾ ਸੀ। ਅਮਰੀਕਾ ਦੀ ਜਦੋਂ ਰਾਸ਼ਟਰਪਤੀ ਦੀ ਚੋਣ ਚੱਲ ਰਹੀ ਸੀ, ਉਸ ਅਮਰੀਕਾ ਦੇ ਕੁਝ ਸਟੇਟਸ ਦੇ ਵਿੱਚ ਅਜੇ ਵੀ ਈਵੀਐਮ ਨਾਲ ਵੋਟਾਂ ਪੈਂਦੀਆਂ ਨੇ, ਇਸ ਕਰਕੇ ਉਹਨੇ ਇਹ ਗੱਲ ਕਹੀ ਸੀ। ਸੋ ਦੇਸ਼ ਨੂੰ ਚਾਹੀਦਾ ਤਾਂ ਇਹ ਹੈ ਕਿ ਸਹੀ ਤਰੀਕੇ ਨਾਲ ਇਹ ਮਸਲਾ ਜਿਹੜਾ ਹੈ ਸੁਲਝਾਇਆ ਜਾਵੇ। ਉਹਨੂੰ ਤੁਸੀਂ ਫੜ ਲਿਆ, ਫੜਨ ਦੀ ਬਜਾਏ ਜੇ ਤੁਸੀਂ ਉਹਨੂੰ ਇਹ ਕਰੋ ਕਿ ਤੁਸੀਂ ਕਰਕੇ ਦੇਖ ਲਓ, ਉਹਨੂੰ ਕਹਿ ਵੀ ਚਲ ਕਰਕੇ ਦਿਖਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਕੋਰਟ ਹੀ ਇਹ ਕਰ ਲਏ, ਗੱਲ ਕੀ ਹੈ? ਮਤਲਬ ਹੁਣ ਸ- ਸ- ਸਾਡਾ ਲੋਕਤੰਤਰ ਹੈ, ਹਰ ਰੋਜ਼ ਚੋਣਾਂ ਹੋਣੀਆਂ ਨੇ। ਇਸ ਤੋਂ ਬਾਅਦ ਰੌਲਾ ਪੈਣ ਦੀ ਬਜਾਏ ਆਪੋਜੀਸ਼ਨ ਹੁਣ ਮੱਲਿਕਾਰਜੁਨ ਖੜਗੇ ਕਹਿੰਦੇ ਕਿ ਅਸੀਂ ਤਾਂ ਜੀ ਹੁਣ ਇਹ ਤੇ ਕਰ ਰਹੇ ਹਾਂ ਸ਼ੁਰੂ ਇੱਕ ਚੋਣ ਮੁਹਿੰਮ, ਅ, ਵੱਡੀ ਮੁਹਿੰਮ ਸ਼ੁਰੂ ਕਰਦੇ ਹਾਂ ਭਾਰਤ ਜੋੜੋ ਯਾਤਰਾ ਵਰਗੀ, ਤੋ ਉਹਦੀ ਬਜਾਏ ਜੇ ਤੁਸੀਂ ਇਹੀ ਕਰ ਲਓ, ਤੋ ਇਹਦਾ ਇਸ ਪਾਸੇ ਸੋਚਣ ਦੀ ਲੋੜ ਹੈ। ਇੱਕ ਮੈਂ ਖਬਰ ਤੁਹਾਡੇ ਨਾਲ ਸਾਂਝੀ ਕਰਨੀ, ਮੈਨੂੰ ਬੜੀ ਹੈਰਾਨੀ ਹੋਈ ਜਦੋਂ ਆਰ ਐਸ ਐਸ ਦੇ ਮੁਖੀ ਨੇ, ਜਿਹੜੇ ਸੰਚਾਲਕ ਨੇ ਮੋਹਨ ਭਾਗਵਤ ਸਾਹਿਬ, ਇਹ ਕਹਿੰਦੇ ਕਿ ਹਰ ਇੱਕ ਦੇ ਘੱਟੋ ਘੱਟ ਤਿੰਨ ਬੱਚੇ ਪੈਦਾ ਹੋਣੇ ਚਾਹੀਦੇ ਨੇ, ਤਿੰਨ ਬੱਚੇ ਘੱਟੋ ਘੱਟ ਪੈਦਾ ਕਰੋ। ਇਹ ਆਰ ਐਸ ਐਸ ਦੇ ਨੇ, ਜਿਹੜਾ ਨਾਗਪੁਰ ਜਿਹਨਾਂ ਦਾ ਸੈਂਟਰ ਹੈ। ਇਸੇ ਕਰਕੇ ਤਾਂ ਕਹਿੰਦੇ ਸਰਕਾਰ ਨਾਗਪੁਰ ਤੋਂ ਚੱਲਦੀ ਹੈ। ਗੱਲ ਤਾਂ ਠੀਕ ਹੈ। ਇਹ ਇਹ ਤਾਂ ਕਈ ਜਿਹੜੀ ਭਾਰਤੀ ਜਨਤਾ ਪਾਰਟੀ ਰਾਜ ਕਰ ਰਹੀ ਹੈ ਉਹਨੂੰ ਡਾਇਰੈਕਸ਼ਨ ਦਿੰਦੇ ਨੇ। ਜਿਹੜੀ ਜੇ ਕੋਈ ਜੇ ਕੋਈ ਬਰਾਬਰ ਦਾ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਤੋਂ ਜੇ ਕੋਈ ਗੱਲ ਕਰ ਸਕਦਾ ਜਾਂ ਉਹਨਾਂ ਦੇ ਖਿਲਾਫ ਬੋਲ ਸਕਦਾ ਜਾਂ ਉਹਨਾਂ ਨੂੰ ਡਾਇਰੈਕਸ਼ਨ ਦੇ ਸਕਦਾ ਤਾਂ ਮੋਹਨ ਭਾਗਵਤ ਹੈ ਜਾਂ ਨਾਗਪੁਰ ਹੈ, ਕਿਉਂਕਿ ਆਰ ਐਸ ਐਸ ਦੇ ਕਰਕੇ ਤਾਂ ਇਹ ਪਾਰਟੀ ਪੋਲੀਟੀਕਲ ਵਿੰਗ ਹੈ ਜਿਹੜਾ ਇਹਨਾਂ ਦਾ ਜਿੱਤਦਾ। ਖੈਰ, ਉਹਨਾਂ ਨੇ ਜਿਹੜੀ ਇਹ ਗੱਲ ਕੀਤੀ, ਕਹਿੰਦੇ ਜਿਹੜੇ ਨਾ ਆਧੁਨਿਕ ਜਨਸੰਖਿਆ ਵਿਗਿਆਨ ਹੈ, ਇਹ ਕਹਿੰਦਾ ਹੈ ਕਿ ਜਿਹੜੀ ਜਨਮ ਦਰ ਹੈ ਸਾਡੀ ਦੋ ਪੁਆਇੰਟ ਇੱਕ ਤੋਂ ਥੱਲੇ ਆ ਜਾਂਦੀ ਹੈ ਤਾਂ ਉਹ ਸਮਾਜ ਖਤਮ ਹੋ ਜਾਂਦਾ ਹੈ। ਇਹ ਉਹਨਾਂ ਨੇ ਤਰਕ ਦਿੱਤਾ ਤੇ ਉਹ ਕਹਿੰਦੇ ਨੇ ਕਿ ਘੱਟੋ ਘੱਟ ਤਿੰਨ ਬੱਚੇ ਪੈਦਾ ਕਰੋ ਜੇ ਬਚਣਾ ਹੈ, ਨਹੀਂ ਤਾਂ ਆਪਾਂ ਦੇਖਿਆ ਬਹੁਤ ਸਾਰੀਆਂ ਭਾਸ਼ਾਵਾਂ ਮਰਦੀਆਂ, ਸਮਾਜ ਨਸ਼ਟ ਹੁੰਦੇ ਦੇਖੇ ਨੇ ਅਸੀਂ, ਸਾਨੂੰ ਇਹ ਖਤਰਾ ਪਹਿਲਾਂ ਹੀ ਖਿਆਲ 'ਚ ਰੱਖਣਾ ਚਾਹੀਦਾ ਹੈ, ਇਹ ਉਹਨਾਂ ਨੇ ਕਿਹਾ। ਹੁਣ ਮੋਹਨ ਭਾਗਵਤ ਕਹੇ ਤੇ ਪ੍ਰਤੀਕਿਰਿਆ ਨਾ ਹੋਵੇ, ਬੜੀ ਤਿੱਖੀ ਪ੍ਰਤੀਕਿਰਿਆ ਹੋਈ। ਕਾਂਗਰਸ ਦਾ ਨੇਤਾ ਮੰਗ ਸਿੰਗਰ ਕਹਿੰਦਾ ਉਹ ਪਹਿਲਾਂ ਵਾਲੇ ਤਾਂ ਰੋਟੀਆਂ ਦੇ ਦਿਓ ਤੁਸੀਂ, ਨੌਕਰੀਆਂ ਦੇ ਦਿਓ, ਰੋਟੀ ਦੇ ਦਿਓ, ਭੁੱਖਮਰੀ ਇੰਨੀ ਹੈ, ਜ਼ਮੀਨ ਘਟ ਰਹੀ ਹੈ, ਫਸਲਾਂ ਲਈ ਜ਼ਮੀਨ। ਵੈਸੇ ਗੱਲ ਤਾਂ ਠੀਕ ਹੈ, ਬੰਦੇ ਜ਼ਿਆਦਾ ਪੈਦਾ ਹੋਣਗੇ, ਰਹਿਣਗੇ ਕਿੱਥੇ ਧਰਤੀ ਤੇ? ਤੇ ਹੁਣ ਆਪਾਂ ਦੇਖਿਆ ਨਹੀਂ ਹਰ ਸ਼ਹਿਰ ਦੇ ਨਾਲ ਜਿੰਨੇ ਵੀ ਪਿੰਡ ਨੇ ਉਹ ਸ਼ਹਿਰ 'ਚ ਆ ਜਾਂਦੇ ਨੇ। ਆਏ ਸਾਲ ਇੱਕ ਵੱਡਾ ਸ਼ਹਿਰ ਕਈ ਕਈ ਪਿੰਡ ਖਾ ਜਾਂਦਾ ਤੇ ਪਿੰਡਾਂ ਦੀ ਜ਼ਮੀਨਾਂ ਖਾ ਜਾਂਦਾ, ਉੱਥੇ ਕਲੋਨੀਆਂ ਕੱਟੀਆਂ ਜਾਂਦੀਆਂ ਨੇ ਤੇ ਬੰਦੇ ਵੱਧ ਰਹੇ ਨੇ ਤੇ ਫਸਲਾਂ ਲਈ ਜ਼ਮੀਨ ਘਟ ਰਹੀ ਹੈ। ਗੱਲ ਤਾਂ ਠੀਕ ਹੈ। ਤੇ ਕਿੱਥੋਂ ਖਵਾਓਗੇ ਤੁਸੀਂ? ਬੇਰੁਜ਼ਗਾਰੀ ਇੰਨੀ ਹੈ। ਤੇ ਚੀਨ ਨੂੰ ਪੁੱਛ ਲਓ, ਚੀਨ ਨੇ ਵੀ ਘਟਾਇਆ, ਚੀਨ ਤੋਂ ਹੀ ਕੁਛ ਸਿੱਖ ਲਓ ਤੁਸੀਂ, ਉਹ ਕਹਿੰਦੇ। ਫਿਰ ਉਹ ਵਿਅੰਗ 'ਚ ਚਲੋ ਕਹਿੰਦੇ ਜੇ ਹਟਦੇ ਨਹੀਂ, ਪਹਿਲਾਂ ਤੁਸੀਂ ਸ਼ੁਰੂ ਕਰੋ ਜੀ। ਮੋਦੀ, ਯੋਗੀ, ਭਾਗਵਤ ਸਾਰੇ ਸ਼ੁਰੂਆਤ ਇਹ ਕਰਨ, ਤਿੰਨ ਬੱਚੇ ਪੈਦਾ ਕਰੋ। ਸੋ ਇਸ ਤਰ੍ਹਾਂ ਉਹ ਇਕੱਲਿਆ ਉਹੀ ਨਹੀਂ, ਉਹ ਓਵੈਸੀ ਹੈ, ਅਸਦੁੱਦੀਨ ਓਵੈਸੀ, ਉਹ ਕਹਿੰਦੇ ਦਿਓਗੇ ਕੀ ਜੀ ਬੱਚਿਆਂ ਦੇ ਪਿੱਛੇ। ਫਿਰ ਅਜੀਤ ਪਵਾਰ, ਉਹਨੇ ਤਾਂ ਦੋ ਬਿੱਲ ਹੀ ਪੇਸ਼ ਕਰਤੇ ਸੀ।
ਉਹ ਤਾਂ ਕਹਿੰਦਾ ਵੀ ਦੋ ਤੋਂ ਵੱਧ ਜੇ ਬੱਚੇ ਨੇ ਅਸੀਂ ਉਹ ਲੋਕਲ ਬਾਡੀ ਦੀ ਚੋਣ ਨਹੀਂ ਲੜ ਸਕਦਾ। ਸੋ ਦੋਨੇ ਪਾਸੇ ਨੇ, ਤੇ ਆਂਧਰਾ ਦਾ ਨਾਇਡੂ ਔਰ ਤਾਮਿਲ ਤਾਮਿਲਨਾਡੂ ਦਾ ਸਟਾਲਿਨ, ਉਹ ਬੱਚੇ ਜ਼ਿਆਦਾ ਪੈਦਾ ਕਰਨ ਦੇ ਹੱਕ 'ਚ ਨੇ। ਲੇਕਿਨ ਜਿਹੜੀ ਗੱਲ ਅਸਲੀ ਹੈ ਉਹ ਇਹ ਹੈ, ਭਾਗਵਤ ਸਾਹਿਬ ਕਹਿੰਦੇ ਉੱਨੀ ਸੌ ਇਕਵੰਜਾ ਤੋਂ ਦੋ ਹਜ਼ਾਰ ਗਿਆਰਾਂ ਤੱਕ ਜਿਹੜੀ ਜਨਸੰਖਿਆ ਹੈ ਮੁਸਲਮਾਨਾਂ ਦੀ, ਉਹ ਨੌ ਪੁਆਇੰਟ ਅੱਠ ਫੀਸਦੀ ਤੋਂ ਵੱਧ ਕੇ ਚੌਦਾਂ ਫੀ ਚੌਦਾਂ ਪੁਆਇੰਟ ਦੋ ਚਾਰ ਫੀਸਦੀ ਹੋ ਗਈ ਹੈ। ਤੋ ਇਹਦਾ ਮਤਲਬ ਮੁਸਲਮਾਨਾਂ ਦੇ ਜਿਹੜੇ ਬ- ਜਨਸੰਖਿਆ ਵੱਧ ਰਹੀ ਹੈ, ਅਸਲ ਡਰ ਤਾਂ ਉਹ ਹੈ ਉਹਨਾਂ ਨੂੰ। ਬਾਕੀ ਤਾਂ ਫਿਰ ਉਹ ਜਿਹੜੇ ਆ ਉਹ ਕਹਿੰਦੇ ਨੇ ਹਿੰਦੂਆਂ ਤੋਂ ਨਾ ਵੱਧ ਜਾਣ ਮੁਸਲਮਾਨ, ਔਰ ਇਹ ਗੱਲ ਹੈ ਵੀ ਸਹੀ, ਮੁਸਲਮਾਨ ਜਿਹੜੇ ਨੇ ਉਹ ਉਹਨਾਂ ਦੀ ਬੱਚਿਆਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ, ਆਪਾਂ ਹਮੇਸ਼ਾ ਹਰ ਇੱਕ ਥਾਂ ਤੇ ਦੇਖਦੇ ਹਾਂ। ਵੈਸੇ ਭਾਗਵਤ ਸਾਹਿਬ ਨੂੰ ਇਹ ਵੀ ਸਮਝਣਾ ਚਾਹੀਦਾ, ਜਿਹੜੀ ਥ੍ਰੀ ਪੀ ਹੁੰਦੀ ਹੈ ਨਾ, ਪਾਪੂਲੇਸ਼ਨ, ਪੋਲਿਊਸ਼ਨ ਤੇ ਪਾਵਰਟੀ, ਇਹ ਇੱਕ ਵਿਸ਼ੀਅਸ ਸਰਕਲ ਹੈ। ਜਿੰਨੀ ਪਾਵਰਟੀ ਜ਼ਿਆਦਾ ਹੋਊ ਉਨੀ ਪਾਪੂਲੇਸ਼ਨ ਜ਼ਿਆਦਾ ਹੋਊ, ਜਿੰਨੀ ਪਾਪੂਲੇਸ਼ਨ ਜ਼ਿਆਦਾ ਹੋਊ ਉਨੀ ਪਾਵਰਟੀ ਜ਼ਿਆਦਾ ਹੋਊ। ਇਹ ਇੱਕ ਦੂਜੇ ਦੇ ਲਈ ਜੁੜੇ ਹੋਏ ਨੇ। ਇਸ ਕਰਕੇ ਦੇਸ਼ ਨੂੰ ਖਿਆਲ ਰੱਖਣਾ ਚਾਹੀਦਾ। ਵੈਸੇ ਬਜ਼ੁਰਗਾਂ ਦੀ ਆਬਾਦੀ ਲਗਾਤਾਰ ਵਧਣੀ ਹੈ ਇੰਡੀਆ 'ਚ, ਇਹ ਗੱਲ ਵੀ ਖਿਆਲ 'ਚ ਰੱਖਣ ਦੀ ਲੋੜ ਹੈ। ਚਲੋ ਖੈਰ, ਹੁਣ ਆਪਾਂ ਇੱਕ ਖਬਰ ਹੋਰ ਲੈ ਕੇ ਗੱਲ ਖਤਮ ਕਰਦੇ ਹਾਂ, ਉਹ ਹੈ ਸੁਖਪਾਲ ਸਿੰਘ ਖਹਿਰਾ ਦੀ ਪ੍ਰੈਸ ਕਾਨਫਰੰਸ ਦੀ। ਉਹ ਕਹਿੰਦੇ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਜੀ ਦੇਖੋ ਪ੍ਰਵਾਸੀਆਂ ਦਾ ਮਸਲਾ ਹੈ, ਮੈਂ ਵੀ ਮੋਦੀ ਸਾਹਿਬ ਮੇਰੇ ਖਿਲਾਫ ਬੋਲਦੇ ਰਹੇ ਇਲੈਕਸ਼ਨ 'ਚ, ਲੋਕ ਸਭਾ ਦੀ 'ਚ, ਮੈਂ ਤਾਂ ਕਿਤੇ ਵੀ ਨਹੀਂ ਕਿਹਾ ਸੀ ਬਿਹਾਰੀਆਂ ਨੂੰ ਕੱਢ ਦਿਓ ਇੱਥੇ, ਤੇ ਮੋਦੀ ਕਹਿੰਦਾ ਸੀ ਇੱਕ ਕਾਂਗਰਸ ਕਾ ਲੀਡਰ ਹੈ ਉਹ ਬਿਹਾਰੀਆਂ ਕੋ ਪੰਜਾਬ ਸੇ ਨਿਕਾਲਣਾ ਚਾਹਤਾ, ਮੈਂ ਤਾਂ ਕਹੀ ਨਹੀਂ ਸੀ। ਕਹਿੰਦੇ ਮੈਂ ਤਾਂ ਜਿਹੜਾ ਸਟੈਂਡ ਹੁਣ ਵੀ ਮੇਰਾ ਉਹੀ ਹੈ ਕਿ ਜਿਵੇਂ ਹਿਮਾਚਲ ਦੇ ਵਿੱਚ ਹੈ ਉਵੇਂ ਪੰਜਾਬ ਦੇ ਵਿੱਚ ਇੱਕ ਕਾਨੂੰਨ ਬਣੇ, ਜਿਹੜੇ ਗੈਰ ਪੰਜਾਬੀ ਨੇ ਉਹ ਜ਼ਮੀਨ ਜਾਇਦਾਦ ਨਾ ਖਰੀਦ ਸਕਣ। ਅਸਲ ਦੇ ਵਿੱਚ ਵਾਈ ਐਸ ਪਰਮਾਰ ਨੇ ਪੰਜਾਹ ਸਾਲ ਪਹਿਲਾਂ, ਉਹ ਵੀ ਕਾਂਗਰਸ ਦੇ ਮੁੱਖ ਮੰਤਰੀ ਹੁੰਦੇ ਸੀ ਹਿਮਾਚਲ ਦੇ, ਉਹਨਾਂ ਨੇ ਕਾਨੂੰਨ ਬਣਾਤਾ ਸੀ ਤੇ ਗੈਰ ਹਿਮਾਚਲੀ ਉੱਥੇ ਜਾ ਕੇ, ਨਹੀਂ ਤਾਂ ਗੈਰ ਮ- ਲੋਕਾਂ ਨੇ ਜਾ ਕੇ ਜ਼ਮੀਨਾਂ ਖਰੀਦ ਕੇ ਗੈਰ ਹਿਮਾਚਲੀਆਂ ਨੂੰ ਤਾਂ ਆਪਦੇ ਕਰਿੰਦੇ ਬਣਾ ਲੈਣਾ ਸੀ। ਤੇ ਉਹ ਕਹਿੰਦੇ ਵੀ ਹੁਣ ਜਿੰਨੀ ਗਿਣਤੀ 'ਚ ਡੈਮੋਗ੍ਰਾਫੀ, ਗੱਲ ਤਾਂ ਬਿਲਕੁਲ ਠੀਕ ਹੈ, ਜਿਹੜੀ ਸਾਡੀ ਡੈਮੋਗ੍ਰਾਫੀ ਤਾਂ ਖਰਾਬ ਹੋ ਰਹੀ ਹੈ, ਮਤਲਬ ਸਾਡੇ ਬੱਚੇ ਬਾਹਰ ਚਲੇ, ਪੰਜਾਹ ਲੱਖ ਤੋਂ ਵੱਧ ਮਜ਼ਦੂਰ ਇੱਧਰ ਆ ਗਏ। ਉਹਨਾਂ ਨੇ ਮਿਸਾਲ ਦਿੱਤੀ ਜਗਤਪੁਰਾ ਪਿੰਡ ਦੀ ਵੀ ਉੱਥੇ ਪ੍ਰਵਾਸੀ ਵੱਧ ਗਏ ਆ, ਹੁਣ ਪੰਚਾਇਤ ਚੋਣਾਂ 'ਚ ਵੀ ਕਈ ਜੋ ਪੰਚ ਸਰਪੰਚ ਚੁਣੇ ਗਏ। ਉਹ ਭਾਈ ਦੂਜੇ ਪਾਸੇ ਜਿਹੜੀ ਗੱਲ ਹੈ, ਤੁਸੀਂ ਢੰਡਾਰੀ ਦੇਖ ਲਓ ਲੁਧਿਆਣੇ ਦਾ, ਉੱਥੇ ਦੇਖਿਓ, ਦੱਸੋ ਤੁਸੀਂ ਪੰਜਾਬ ਹੈ ਕਿ ਤੁਸੀਂ ਕਿੱਥੇ ਫਿਰਦੇ ਹੋ? ਤੋ ਇਹ ਗੱਲ ਤਾਂ ਠੀਕ ਹੈ, ਤਾਂ ਖਹਿਰਾ ਸਾਹਿਬ ਦਾ ਤਰਕ ਤਾਂ ਠੀਕ ਹੈ। ਉਹ ਕਹਿੰਦੇ ਮੈਂ ਜਨਵਰੀ ਤੇਈ, ਤਕਰੀਬਨ ਦੋ ਸਾਲ ਹੋ ਗਏ, ਜਨਵਰੀ ਤੇਈ 'ਚ ਇੱਕ ਬਿੱਲ ਦਿੱਤਾ ਸੀ ਕੁਲਤਾਰ ਸਿੰਘ ਸੰਧਵਾਂ ਨੂੰ ਵੀ ਇਹ ਤੇ ਇਹਨੂੰ ਕਰੋ ਇਹ ਤੇ ਬਹਿਸ। ਉਹਨੇ ਬਹਿਸ ਕਰਨ ਦੀ ਬਜਾਏ ਜੀ ਕਹਿੰਦੇ ਕਿਸੇ ਕਮੇਟੀ ਨੂੰ ਭੇਜਤਾ, ਉਹਦਾ ਮਤਲਬ ਕੁਛ ਨਹੀਂ ਸੀ। ਪਤਾ ਤਾਂ ਲੱਗੇ ਨਾ ਪੰਜਾਬ ਦੇ ਇੱਕ ਸੌ ਸਤਾਰਾਂ ਐਮ ਐਲ ਏ ਪੰਜਾਬੀਆਂ ਦੇ ਨਾਲ ਨੇ ਜਾਂ ਕਿਹਦੇ ਨਾਲ, ਗੈਰ ਪੰਜਾਬੀਆਂ ਤੇ ਚਾਹੁੰਦੇ ਕੀ ਨੇ ਉਹ।
ਦੇਖੋ, ਪੰਜਾਬ ਦੀ ਡੈਮੋਗ੍ਰਾਫੀ ਤਾਂ ਫਰਕ ਪੈ ਰਿਹਾ ਹੈ। ਜੇ ਇਹੀ ਰਿਹਾ, ਬੜੀ ਜਲਦੀ ਸਿੱਖ ਤਾਂ ਘੱਟ ਗਿਣਤੀ 'ਚ ਆਈ ਜਾਣਗੇ, ਪੰਜਾਬੀ ਵੀ ਗੱਲ ਘੱਟ ਗਿਣਤੀ ਵੱਲ ਨੂੰ ਵੱਧ ਜਾਣਗੇ। ਇਹ ਗੱਲ ਹੈ। ਪੰਜਾਹ ਲੱਖ ਆ ਗਏ, ਪੰਦਰਾਂ ਲੱਖ ਬਾਹਰ ਚਲੇ ਗਏ, ਤਾਂ ਤੁਸੀਂ ਦੱਸੋ ਮਤਲਬ ਪੈਂਹਠ ਲੱਖ ਦਾ ਜੇ ਇਸ ਤਰ੍ਹਾਂ ਵੱਡੀ ਗਿਣਤੀ 'ਚ ਜਾਂਦੇ ਰਹੇ। ਹੁਣ ਤਾਂ ਥੋੜ੍ਹਾ ਜਿਹਾ ਕੈਨੇਡਾ ਨੇ ਸਖਤੀ ਕੀਤੀ ਹੈ, ਨਹੀਂ ਤਾਂ ਬੜਾ ਕੰਮ ਖਰਾਬ ਹੋਣਾ ਸੀ। ਕਹਿੰਦੇ ਜਦੋਂ ਕਹਿੰਦੇ ਨੇ ਜੀ ਅਸੀਂ ਵੀ ਤਾਂ ਕੈਨੇਡਾ 'ਚ ਜਾਂਦੇ ਹਾਂ, ਉਹ ਭਾਈ ਕੈਨੇਡਾ ਦੀਆਂ ਸ਼ਰਤਾਂ ਵੀ ਤਾਂ ਦੇਖੋ। ਇਹ ਗੱਲ ਠੀਕ ਹੈ, ਉਹਨਾਂ ਦੀ ਬੜੀਆਂ ਸ਼ਰਤਾਂ ਨੇ, ਸ਼ਰਤਾਂ ਤਾਂ ਇੰਡੀਆ 'ਚ ਵੀ ਨੇ। ਹੁਣ ਇਕੱਲਾ ਹਿਮਾਚਲ 'ਚ ਨਹੀਂ, ਉੱਤਰਾਖੰਡ ਦਾ ਵੀ ਕਾਨੂੰਨ ਹੈ, ਗੁਜਰਾਤ ਦੇ ਵਿੱਚ। ਤੇ ਮੋਦੀ ਸਾਹਿਬ ਕਹਿੰਦੇ, ਮੈਨੂੰ ਤਾਂ ਕਹੀ ਜਾਂਦੇ ਨੇ, ਗੁਜਰਾਤ ਦੇ ਵਿੱਚ ਜਦੋਂ ਲਾਲ ਬਹਾਦਰ ਸ਼ਾਸਤਰੀ ਨੇ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਤੇ ਜੱਟਾਂ ਨੂੰ ਬੁਲਾਇਆ ਸੀ, ਉਹਨਾਂ ਨੇ ਜ਼ਮੀਨ ਆਬਾਦ ਕਰਤੀ, ਹੁਣ ਕਹਿੰਦੇ ਜਾਓ। ਉਹ ਤਾਂ ਹਾਈ ਕੋਰਟ 'ਚ ਕੇਸ ਜਿੱਤੇ ਨੇ, ਹੁਣ ਕਹਿੰਦੇ ਮੋਦੀ ਸਾਹਿਬ ਨੇ ਉਹਨਾਂ ਦੇ ਖਿਲਾਫ ਸੁਪਰੀਮ ਕੋਰਟ 'ਚ ਕੇਸ ਕੀਤਾ ਹੋਇਆ। ਤੋ ਇਹ ਤਰਕ ਨਾਲ ਜਿਹੜਾ ਹੈ ਉਹਨਾਂ ਨੇ ਗੱਲ ਕੀਤੀ ਤੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਚੈਲੰਜ ਕੀਤਾ ਪੰਜਾਬ ਦੀ ਸਰਕਾਰ ਨੂੰ ਵੀ। ਕਹਿੰਦੇ ਹੁਣ ਉਹ ਕਹਿੰਦੇ ਭਗਵੰਤ ਮਾਨ ਵੀ ਮੈਂ ਇੰਨੀਆਂ ਨੌਕਰੀਆਂ ਦਿੱਤੀਆਂ, ਇੱਕ ਵਾਈਟ ਪੇਪਰ ਜਾਰੀ ਕਰੇ, ਸਾਰੇ ਪੰਜਾਬੀ ਨੂੰ ਪਤਾ ਤਾਂ ਲੱਗੇ ਕਿੰਨੇ ਗੈਰ ਪੰਜਾਬੀ ਆਏ ਨੇ ਇਹਨਾਂ ਨੌਕਰੀਆਂ 'ਚ। ਵੈਸੇ ਆ ਰਹੇ ਨੇ। ਪਿੱਛੇ ਜਿਹਾ ਹੁਣ ਆਪਾਂ ਦੇਖਿਆ ਲਾਸਟ ਜਿਹੜੀ ਗਿਆਰਾਂ ਸੌ ਕੁਛ ਭਰਤੀ ਹੋਏ ਸੀ ਲਾਈਨਮੈਨ, ਉਹਨਾਂ 'ਚ ਸਾਢੇ ਤਿੰਨ ਸੌ ਤੋਂ ਵੱਧ ਹਰਿਆਣਵੀ ਨੇ ਜਿਹੜੇ ਭਰਤੀ ਹੋਏ। ਤੋ ਇਹ ਤਾਂ ਗੱਲ ਹੈ ਕਿ ਤਵਾਜ਼ਨ ਤਾਂ ਵਿਗੜ ਰਿਹਾ ਔਰ ਗਲਤ ਵੀ ਕੁਛ ਨਹੀਂ। ਤੁਸੀਂ ਪ੍ਰਵਾਸੀਆਂ ਦੇ ਖਿਆਲ ਇਹ ਹੈ ਕਿ ਪ੍ਰਵਾਸੀ ਰੋਕ ਨਹੀਂ ਸਕਦੇ। ਜੇ ਰੋਕੋਗੇ, ਬਿਆਸੀ ਲੱਖ ਬੰਦਾ ਪੰਜਾਬ ਦਾ, ਪੰਜਾਬੀ ਜਿਹੜਾ ਬਿਆਸੀ ਲੱਖ ਸਿੱਖ ਪੰਜਾਬੀ, ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ, ਪੰਜ ਲੱਖ ਤੋਂ ਵੱਧ ਦਿੱਲੀ 'ਚ, ਰਾਜਸਥਾਨ, ਹਰਿਆਣਾ 'ਚ ਉਨੱਤੀ ਲੱਖ ਤੇ ਕਲਕੱਤੇ, ਬੰਗਾਲ ਦੇ ਵਿੱਚ ਸਾਰੇ ਕਿਤੇ ਹੈ। ਜੇ ਤੂੰ ਉਹਨਾਂ 'ਤੇ ਅਸਰ ਪਊਗਾ, ਇਹ ਨਹੀਂ, ਤੁਸੀਂ ਰੋਕਣਾ ਨਹੀਂ ਕਿਸੇ ਨੂੰ, ਤੁਸੀਂ ਸਿਰਫ ਇਹ ਕਰਨਾ ਵੀ ਕਾਨੂੰਨ ਇਹ ਬਣੇ ਵੀ ਇਹਨਾਂ 'ਚੋਂ ਕੌਣ ਖਰੀਦ ਸਕਦਾ, ਕਿੰਨੇ ਸਾਲਾਂ ਬਾਅਦ ਉਹਨੂੰ ਆਧਾਰ ਕਾਰਡ ਮਿਲੇ, ਕੁਛ ਇਸ ਤਰ੍ਹਾਂ ਦਾ ਪ੍ਰੋਵੀਜ਼ਨ ਸੋਚਿਆ ਜਾ ਸਕਦਾ, ਲੇਕਿਨ ਰੋਕਣਾ ਤਾਂ ਫਿਰ ਉੱਧਰ ਅਸਰ ਪਊਗਾ, ਇਹ ਵੀ ਦੇਖਣ ਵਾਲੀ ਗੱਲ ਹੈ। ਸੋ ਪਿਆਰੇ ਦਰਸ਼ਕੋ, ਕਰਦੇ ਹਾਂ ਕੱਲ੍ਹ ਆਪਾਂ ਹੋਰ ਖਬਰਾਂ ਜਿਹੜੀਆਂ ਅਹਿਮ ਹੋਈਆਂ ਉਹਨਾਂ 'ਤੇ ਗੱਲਬਾਤ, ਤੇ ਅੱਜ ਜਿਹੜੀ ਗੱਲਬਾਤ ਆਪਾਂ ਕਰਾਂਗੇ ਸ਼ਾਮ ਨੂੰ, ਉਹ ਜੋ ਵੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਇਆ ਉਹ 'ਤੇ ਕਰਾਂਗੇ। ਹੁਣ ਤੁਹਾਤੋਂ ਆਗਿਆ ਲੈਂਦੇ ਹਾਂ, ਬਹੁਤ ਬਹੁਤ ਸ਼ੁਕਰੀਆ।